ਭਾਰਤ ਦੇਸ਼ ਦੇ ਵਿੱਚ ਜ਼ਿਆਦਾਤਰ ਲੋਕ ਬੱਸਾਂ ਦੇ ਨਾਲੋਂ ਟ੍ਰੇਨ ਦਾ ਸਫ਼ਰ ਜ਼ਿਆਦਾ ਬਿਹਤਰ ਮੰਨਦੇ ਨੇ, ਕਿਉਂਕਿ ਇਸ ਦੇ ਵਿੱਚ ਇੱਕ ਤਾਂ ਤੁਰਨ ਫਿਰਨ ਦੀ ਜਗ੍ਹਾ ਹੁੰਦੀ ਹੈ, ਦੂਸਰਾ ਕਈ ਸਹੂਲਤਾਵਾਂ ਮਿਲ ਜਾਂਦੀਆਂ ਨੇ, ਜਿਵੇਂ ਸਮੇਂ-ਸਮੇਂ ਤੇ ਚਾਹ, ਖਾਣਾ ਆਦਿ ਖਾਣ ਦੀ ਸਹੂਲਤ ਹੈ। ਜੇਕਰ ਤੁਹਾਨੂੰ ਇਸ ਦੇ ਵਿੱਚੋਂ ਪੈਸੇ ਕਢਵਾਉਣ ਦੀ ਸਹੂਲਤ ਮਿਲ ਜਾਵੇ, ਫਿਰ ਤਾਂ ਸੋਨੇ ਤੇ ਸੁਹਾਗਾ ਵਾਲੀ ਗੱਲ ਹੋ ਜਾਂਦੀ ਹੈ। ਜ਼ਿਆਦਾਤਰ ਅਜਿਹਾ ਹੁੰਦਾ ਹੈ ਕਿ ਸਫ਼ਰ ਦੇ ਵਿੱਚ ਕਈ ਵਾਰ ਜਿੰਨੇ ਪੈਸੇ ਲੈ ਕੇ ਸਵਾਰੀ ਜਾਂ ਯਾਤਰੀ ਤੁਰਦਾ ਹੈ ਤਾਂ ਉਹ ਘੱਟ ਹੋ ਜਾਂਦੇ ਨੇ, ਤਾਂ ਫਿਰ ਏਟੀਐਮ ਦੀ ਸੁਵਿਧਾ ਜਾਂ ਉਸ ਨੂੰ ਨਹੀਂ ਮਿਲਦੀ। ਤਾਂ ਹੁਣ ਭਾਰਤ ਇੱਕ ਅਜਿਹਾ ਦੇਸ਼ ਬਣ ਜਾਏਗਾ ਜਿਸ ਦੀ ਟ੍ਰੇਨ ਦੇ ਵਿੱਚ ਏਟੀਐਮ ਦੀ ਸੁਵਿਧਾ ਜਿਹੜੀ ਹੈ ਉਹ ਮਿਲੇਗੀ। ਆਖਿਰਕਾਰ ਇਹ ਟ੍ਰੇਨ ਦੀ ਸੁਵਿਧਾ ਕਿਸ ਰਾਜ ਤੋਂ ਸ਼ੁਰੂ ਹੋਏਗੀ ਜਾਂ ਕਿਸ ਟ੍ਰੇਨ ਦੇ ਵਿੱਚ ਸ਼ੁਰੂ ਹੋਏਗੀ ਜਾਂ ਕਦੋਂ ਤੋਂ ਇਹ ਸ਼ੁਰੂ ਹੋਏਗੀ, ਕਿਸ ਕਲਾਸ ਦੇ ਵਿੱਚ ਇਸ ਦੀ ਸ਼ੁਰੂਆਤ ਹੋਏਗੀ, ਤੁਹਾਨੂੰ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਜ਼ਰੂਰ ਦਵਾਂਗੇ, ਤਾਂ ਤੁਸੀਂ ਜ਼ਰੂਰ ਵੀਡੀਓ ਨੂੰ ਲਾਸਟ ਤੱਕ ਦੇਖਣਾ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਹੁਣ ਭਾਰਤ ਜਿੱਥੇ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਵੱਖ-ਵੱਖ ਸੂਬਿਆਂ ਨੂੰ ਦੇਸ਼ ਦੇ ਨੂੰ ਇੱਕ ਸਾਰ ਜੋੜਿਆ ਜਾ ਰਿਹਾ, ਤਾਂ ਉੱਥੇ ਇੱਕ ਨਵੀਂ ਪਹਿਲ ਕਦਮੀ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਭਾਰਤ ਟ੍ਰੇਨ ਦੇ ਵਿੱਚ ਏਟੀਐਮ ਦੀ ਸੁਵਿਧਾ ਯਾਤਰੀਆਂ ਨੂੰ ਦੇਣ ਜਾ ਰਿਹਾ। ਜੀ ਹਾਂ, ਤੁਸੀਂ ਸਹੀ ਸੁਣਿਆ, ਭਾਰਤ ਹੁਣ ਏਟੀਐਮ ਦੀ ਸੁਵਿਧਾ ਜਿਹੜੀ ਹੈ ਉਹ ਯਾਤਰੀਆਂ ਨੂੰ ਦੇਣ ਜਾ ਰਿਹਾ। ਆਈਈਆਰ ਦੀ ਪਹਿਲੀ ਕਾਰਪੋਰੇਟ ਟ੍ਰੇਨ ਤੇਜਸ ਐਕਸਪ੍ਰੈਸ ਦੀ ਯਾਤਰੀਆਂ ਨੂੰ ਜਲਦੀ ਚੱਲਦੀ ਟ੍ਰੇਨ ਤੋਂ ਪੈਸੇ ਕਢਵਾਉਣ ਦੀ ਸਹੂਲਤ ਮਿਲੇਗੀ। I R C T C ਦੇ ਪ੍ਰਸਤਾਵ ਤੇ ਇੱਕ ਬੈਂਕ ਨੇ ਏਟੀਐਮ ਨੂੰ ਰੇਲ ਗੱਡੀ ਦੇ ਵਿੱਚ ਪਾਉਣ ਦੀ ਪਹਿਲ ਕੀਤੀ ਹੈ। ਹਾਲਾਂਕਿ ਇਸ ਦੀਆਂ ਕੁਝ ਰਸਮਾਂ ਜਿਹੜੀਆਂ ਨੇ ਬਾਕੀ ਨੇ, ਕੁਝ ਤਕਨੀਕੀ ਜੋ ਜਾਂਚ ਕਰਨੀ ਹੈ ਉਹ ਅਜੇ ਬਾਕੀ ਹੈ। ਇਸ ਦੇ ਪੂਰਾ ਹੋਣ ਤੇ ਏਟੀਐਮ ਲਗਾਉਣ ਦਾ ਕੰਮ ਵੀ ਟ੍ਰੇਨ ਦੇ ਵਿੱਚ ਸ਼ੁਰੂ ਹੋ ਜਾਏਗਾ। ਤੇਜਸ ਐਕਸਪ੍ਰੈਸ ਦੇ ਵਿੱਚ ਏਟੀਐਮ ਸੇਵਾ ਸ਼ੁਰੂ ਹੋ ਜਾਣ ਤੇ ਇਹ ਦੇਸ਼ ਦੀ ਪਹਿਲੀ ਅਜਿਹੀ ਟ੍ਰੇਨ ਬਣੇਗੀ ਜਿਸ ਦੇ ਵਿੱਚ ਯਾਤਰੀਆਂ ਦੇ ਲਈ ਚੱਲਦੀ ਫਿਰਦੀ ਟ੍ਰੇਨ ਦੇ ਵਿੱਚੋਂ ਪੈਸੇ ਕਢਵਾਉਣ ਦੀ ਸੁਵਿਧਾ ਜਿਹੜੀ ਹੈ ਉਪਲਬਧ ਹੋਏਗੀ, ਤੇ ਯਾਤਰੀ ਜੋ ਵੀ ਸਫ਼ਰ ਕਰਦੇ ਹੋਣਗੇ ਤਾਂ ਉਹਨਾਂ ਨੂੰ ਹੁਣ ਇਸ ਟ੍ਰੇਨ ਦੇ ਵਿੱਚ ਏਟੀਐਮ ਦੀ ਸੁਵਿਧਾ ਮਿਲੇਗੀ ਤੇ ਉਹ ਪੈਸੇ ਕਢਵਾ ਸਕਦੇ ਨੇ। I R C T C ਦੇ ਪ੍ਰਸਤਾਵ ਤੇ ਇੱਕ ਬੈਂਕ ਦੇ ਅਫਸਰਾਂ ਨੇ ਕੋਚ ਦਾ ਨਿਰੀਖਣ ਕੀਤਾ। ਉਮੀਦ ਇਹ ਹੈ ਕਿ ਪੂਰੀ ਟ੍ਰੇਨ ਦੇ ਵਿੱਚ ਦੋ ਏਟੀਐਮ ਲਗਾਏ ਜਾਣਗੇ, ਜਿਵੇਂ ਕਿ ਪੰਜ ਕੋਚਾਂ ਦੇ ਇੱਕ ਏਟੀਐਮ ਹੁੰਦੇ ਨੇ। ਤਾਂ ਤੇਜਸ ਐਕਸਪ੍ਰੈਸ ਦੇ ਵਿੱਚ ਲੱਗਣ ਵਾਲਾ ਏਟੀਐਮ ਜੀਪੀਐਸ ਦੇ ਆਧਾਰਿਤ ਹੋਵੇਗਾ। ਜਿੱਥੇ ਜਿੱਥੇ ਟ੍ਰੇਨ ਜਾਵੇਗੀ ਤਾਂ ਉਸ ਦੀ ਜਿਹੜੀ ਹੈ ਇਹ ਪਤਾ ਲੱਗੇਗਾ ਕਿ ਆਖਿਰਕਾਰ ਟ੍ਰੇਨ ਕਿੱਥੇ ਚੱਲ ਰਹੀ ਹੈ। ਇਸ ਦੇ ਨਾਲ ਹੀ ਏਟੀਐਮ ਦੇ ਵਿੱਚ ਵੱਧ ਸਮੇਂ ਵਿੱਚ ਨੈਟਵਰਕ ਕਵਰੇਜ ਵੀ ਰਹੇਗਾ। ਕਈ ਵਾਰ ਨੈਟਵਰਕ ਨਾ ਹੋਣ ਦੇ ਕਾਰਨ ਲੋਕਾਂ ਨੂੰ, ਯਾਤਰੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ, ਇਸ ਲਈ ਤੇਜ਼ ਨੈਟਵਰਕ ਦੀ ਸੁਵਿਧਾ ਉਸ ਦੇ ਵਿੱਚ ਉਪਲਬਧ ਰਹੇਗੀ। ਯਾਤਰੀ ਚੱਲਦੀ ਟ੍ਰੇਨ ਦੇ ਵਿੱਚੋਂ ਕਿਤੇ ਵੀ ਪੈਸੇ ਕਢਵਾ ਸਕਣਗੇ। ਜਿਹੜੇ ਯਾਤਰੀ ਪੈਸੇ ਲੈ ਕੇ ਜਾਂਦੇ ਨੇ ਜਾਂ ਯਾਤਰਾ ਦੇ ਵਿੱਚ ਜ਼ਿਆਦਾ ਖਰਚਾ ਹੋ ਜਾਂਦਾ, ਤਾਂ ਉਹਨਾਂ ਯਾਤਰੀਆਂ ਦੇ ਲਈ ਇਹ ਵੱਡੀ ਖਬਰ ਹੈ। ਤਾਂ ਹੁਣ ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ, ਉਹ ਹੁਣ ਬੇਚਿੰਤ ਹੋ ਕੇ ਆਪਣੇ ਨਾਲ ਸਿਰਫ ਏਟੀਐਮ ਜਿਹੜਾ ਉਹ ਲਿਜਾ ਸਕਦੇ ਨੇ, ਤਾਂ ਜਿੱਥੇ ਵੀ ਉਹਨਾਂ ਨੂੰ ਜ਼ਰੂਰਤ ਪੈਂਦੀ ਹੈ ਤਾਂ ਇਸ ਤੋਂ ਪੈਸੇ ਜਿਹੜੇ ਨੇ ਕਢਵਾ ਸਕਦੇ ਨੇ ਤੇ ਆਪਣੇ ਸਫ਼ਰ ਨੂੰ ਹੋਰ ਵੀ ਸੁਖਾਲਾ ਜਿਹੜਾ ਉਹ ਬਣਾ ਸਕਦੇ ਨੇ। ਫਿਲਹਾਲ ਬੈਂਕ ਤੇ I R C T C ਦੇ ਜੋ ਕਾਗਜ਼ੀ ਕਾਰਵਾਈ ਹਜੇ ਪੂਰੀ ਹੋਣੀ ਹੈ। ਸੰਭਵ ਸੰਭਾਵਨਾ ਇਹ ਜਤਾਈ ਜਾ ਰਹੀ ਹੈ ਕਿ ਚਾਰ ਅਕਤੂਬਰ ਤੋਂ ਪਹਿਲਾਂ ਟ੍ਰੇਨ ਦੇ ਵਿੱਚ ਏਟੀਐਮ ਇੰਸਟਾਲ ਕਰ ਦਿੱਤਾ ਜਾਏਗਾ। ਤਾਂ ਇਸ ਦਾ ਮੈਟਰੋ ਦੀ ਤਰ੍ਹਾਂ ਆਟੋਮੈਟਿਕ ਦਰਵਾਜ਼ਾ ਹੋਏਗਾ, ਅਟੈਂਡ ਕਾਲ ਬਟਨ ਹੋਏਗਾ, ਵਾਈਫਾਈ ਦੀ ਸੁਵਿਧਾ ਜਿਹੜੀ ਆ ਉਹ ਦਿੱਤੀ ਜਾਏਗੀ, ਸਟੇਸ਼ਨ ਦਾ ਨਾਮ ਆਦਿ ਵੀ ਦਿੱਤਾ ਹੋਏਗਾ। ਤੇ ਤੇਜਸ ਟ੍ਰੇਨ ਦੇ ਵਿੱਚ ਕੁੱਲ ਸੱਤ ਸੌ ਅਠਵੰਜਾ ਯਾਤਰੀ ਸਫ਼ਰ ਕਰ ਸਕਣਗੇ ਤੇ ਇਹ ਟ੍ਰੇਨ ਦੇ ਵਿੱਚ ਸਿਰਫ ਦੋ ਸਟੇਸ਼ਨਾਂ ਤੇ ਹੀ ਰੁਕੇਗੀ। ਤਾਂ ਤੇਜਸ ਟ੍ਰੇਨ ਦੇ ਵਿੱਚ ਸਭ ਤੋਂ ਪਹਿਲਾਂ ਇਸ ਨੂੰ ਇੰਸਟਾਲ ਕੀਤਾ ਜਾਏਗਾ, ਇਸ ਏਟੀਐਮ ਨੂੰ, ਤੇ ਉਸ ਦਾ ਨਿਰੀਖਣ ਵੀ ਕੀਤਾ ਜਾਏਗਾ ਕਿ ਆਖਿਰਕਾਰ ਇਹ ਯਾਤਰੀਆਂ ਲਈ ਕਿਵੇਂ ਸੁਵਿਧਾਜਨਕ ਹੈ ਜਾਂ ਕਿੱਦਾਂ ਲਾਭਦਾਇਕ ਹੈ, ਇਸ ਦਾ ਕੀ ਜਿਹੜਾ ਕਿ ਲੋਕਾਂ ਨੂੰ ਲਾਭ ਹੁੰਦਾ ਜਾਂ ਇਸ ਦਾ ਕੀ ਨੁਕਸਾਨ ਹੈ। ਇਹ ਨਿਰੀਖਣ ਦੇ ਲਈ ਪਹਿਲਾਂ ਚਲਾਈ ਜਾਏਗੀ। ਇਸ ਦੇ ਦੋ ਸਟਾਪੇਜ ਹੋਣਗੇ ਤੇ ਇਸ ਟ੍ਰੇਨ ਦੇ ਵਿੱਚ ਸੱਤ ਸੌ ਅਠਵੰਜਾ ਜਿਹੜੇ ਯਾਤਰੀ ਸਫ਼ਰ ਕਰ ਸਕਣਗੇ। ਤਾਂ ਇਸ ਤੋਂ ਬਾਅਦ ਹੋਰ ਟ੍ਰੇਨਾਂ ਦੇ ਵਿੱਚ ਵੀ ਜੋ ਕਿ ਏਟੀਐਮ ਦੀ ਸੁਵਿਧਾ ਨੂੰ ਜਿਹੜਾ ਆ ਉਪਲਬਧ ਕੀਤਾ ਜਾਏਗਾ। ਫਿਲਹਾਲ ਐਨ ਈ ਆਰ ਦੀ ਪਹਿਲੀ ਇੱਕ ਕਾਰਪੋਰੇਟ ਟ੍ਰੇਨ ਤੇਜਸ ਹੈ ਜਿਸ ਦੇ ਵਿੱਚ ਏਟੀਐਮ ਦੀ ਸੁਵਿਧਾ ਤੁਹਾਨੂੰ ਹੁਣ ਮਿਲਣ ਜਾ ਰਹੀ ਹੈ।